ਉਹ ਕ ਦਿੱਲੀ ਦੀ ਸੰਗਤ ਨੇ ਧੱਗੇ ਮਾਰ ਕੇ ਤੁਹਾਨੂੰ ਉਸ ਗੁਰੂ ਘਰ ਤੋਂ ਬਾਹਰ ਕੱਢਿਆ ਦੇਖੋ ਸਰਨਾ ਸਾਹਿਬ ਨੂੰ ਮੈਂ ਗਲਤ ਔਰ ਉਹ ਮੈਨੂੰ ਗਲਤ ਕਹਿ ਰਹੇ ਨੇ ਇਹਦਾ ਸਾਬਤ ਕਰਨ ਲਈ ਮੈਂ ਜਿੱਥੇ ਉਹਨੂੰ ਬਿਠਾ ਲਉ ਮਜੀਠ ਸਿੰਘ ਜੀ ਕੇ ਵੀ ਬਹਿ ਗਏ ਮੈਂ ਵੀ ਬਹਿ ਜਾਂਦਾ ਸਰਦਾਰ ਪਰਮਜੀਤ ਸਿੰਘ ਸ਼ਰਮਾ ਵੀ ਬਹਿ ਗਏ ਮੈਂ ਤਾਂ ਇਹ ਦੱਸਣਾ ਚਾਹੁੰਦਾ ਮੋਈ ਤੁਸੀਂ ਕਰਦੇ ਸਾਡੇ ਖਿਲਾਫ ਮੇਰੇ ਕਨੇਉਰ ਦੇ ਖਿਲਾਫ ਇੱਕ ਪੈਸੇ ਦੀ ਰਵਾਇਤ ਕੋ ਗੰਢਿਆ ਕੋ ਸੰਗਤ ਨੂੰ ਦੱਸਿਆ ਬਾਤ ਤੇ ਬਿਆੰਦੋਲਾ ਵਾਕੂ ਨਹੀਂ ਕਿਸੇ ਦਿੱਲੀ ਕਮੇਟੀ ਦੇ ਅਧਾਰਿਆਂ ਦੇ ਗੁਦਵਾਰਿਆਂ ਦੇ ਸਕੂਲਾਂ ਦੀ ਕੋਈ ਜਦਾਕ ਕਿਸੇ ਖਰਾਬੇ ਤੇ ਪੈਸੇ ਦੇ ਬਣੀ ਬੈਠੇ ਜੈ ਇਹਨਾਂ ਨੇ ਦੱਬ ਕੇ ਮਾਲ ਪਾਦਾ ਦੱਬ ਕੇ ਮਾਲ ਪਾਦਾ ਉਦੋਂ ਚ ਮਤ ਹੈ ਗਈ ਮੈਂ ਗੁਦਵਾਰਾ ਕਮੇਟੀ ਵਿੱਚ ਇਹਦੇ ਸਾਹਮਣੇ ਬੈਠ ਕੇ ਇਹਨਾਂ ਨਾਲ ਗੱਲ ਕਰਵਾ ਦਿੱਤੀ ਆ ਨਾ ਪ੍ਰਸਤਾਵ ਨੂੰ ਕੋਈ ਮਤ ਨਹੀਂ ਆਉਂਦਾ ਪਰ ਸਭ ਤੋਂ ਪਹਿਲਾਂ ਸਰਸਾ ਕਾਲ ਕਾਲੋਂ ਬਾਲੋਂ ਇਹਨਾਂ ਸਭੀਆਂ ਜਦਾਦਾਂ ਦੇ ਬਾਰੇ ਦੇਖੋ ਮੈਂ ਉਹ ਸੂਦੇ ਦੇ ਉੱਤੇ ਹੀ ਤੁਹਾਡੇ ਤੋਂ ਪਹਿਲੇ ਗੱਲ ਕਰ ਲਵਾਂ ਕਿਉਂਕਿ ਇੱਕ ਅਹਿਮ ਇਸ਼ੂ ਹੈ ਔਰ ਅਸੀਂ ਵੇਟ ਕਰ ਰਹੇ ਸੀ ਕਿ ਜਦ ਤੱਕ ਕੋਰਟ ਦੇ ਆਰਡਰ ਸਾਡੇ ਸਾਹਮਣੇ ਨਾ ਆਉਣ ਇਹ ਅਸੀਂ ਗੱਲ ਨਾ ਕਰੀਏ ਔਰ 2 ਤਰੀਕ ਨੂੰ ਜਿਹੜਾ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਕਾਰਵਾਈ ਕੀਤੀ ਆ ਉਹ ਪਬਲਿਕ ਦੇ ਵਿੱਚ ਦਸਨੀ ਬੜੀ ਜ਼ਰੂਰੀ ਹੈ ਕਿਉਂਕਿ ਬਹੁਤ ਜਿਆਦਾ ਝੂਠ ਔਰ ਫਰੇਵ ਜਿਹੜਾ ਹੈ ਸਰਦਾਰ ਮਨਜੀਤ ਸਿੰਘ ਜੀ ਕੇ ਸਰਦਾਰ ਪਰਮਜੀਤ ਸਿੰਘ ਸਰਨਾ ਇਹ ਲਗਾਤਾਰ ਲੋਕਾਂ ਦੇ ਵਿੱਚ ਫਲਾਉਂਦੇ ਆ ਰਹੇ ਆ ਦੋ ਤਿੰਨ ਨੂੰ ਜੱਜ ਸਾਹਿਬ ਨੇ ਕਿਉਂਕਿ ਸਾਡੀ ਇੱਥੇ ਆਰਡਰ ਹੋ ਰੱਖੇ ਸੀ ਫੋਰੈਂਸਿਕ ਰਿਪੋਰਟ ਵੀ ਸੀ ਆਡੀਟਰ ਦੀ ਔਰ ਜੱਜ ਸਾਹਿਬ ਨੇ ਆਡੀਟਰ ਨੂੰ ਜਦ ਪਤਾ ਪੁੱਛਿਆ ਕਿ ਉਹ ਕਿੱਥੇ ਹੈਗਾ ਤੇ ਆਡੀਟਰ ਸੀ ਨਹੀਂ ਆਡੀਟਰ ਨੂੰ ਆਨਲਾਈਨ ਲਿਆ ਗਿਆ ਵਰਚੁਅਲੂ ਅਪੀਅਰੈਂਸ ਹੋਇਆ ਔਰ ਉਥੇ ਉਹਦੇ ਕੋਲੋਂ ਪੁੱਛਿਆ ਗਿਆ ਕਿ ਜਿਹੜੀਆਂ ਸਾਡੀ ਪ੍ਰਾਪਰਟੀਆਂ ਨੇ ਕਿਉਂਕਿ ਉਹਦੇ ਉੱਤੇ ਬਾਰ ਬਾਰ ਸ਼ਿਕੰਜਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹ ਪ੍ਰਾਪਰਟੀਆਂ ਗੁਰਦੁਆਰਾ ਸਾਹਿਬ ਦੀ ਕਿਸੇ ਤਰੀਕੇ ਅਟੈਚ ਕੀਤਾ ਜਾ ਔਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਇਹ ਜਿਹੜੇ ਦੋਨੋਂ ਸੀਨੀਅਰ ਲੀਡਰ ਆਪਣੇ ਆਪ ਨੂੰ ਦਿੱਲੀ ਦੇ ਕਹਿੰਦੇ ਆ ਸਰਦਾਰ ਪਰਮਜੀਤ ਸਿੰਘ ਸਰਨਾ ਔਰ ਸਰਦਾਰ ਮਨਜੀਤ ਸਿੰਘ ਜੀ ਕੇ ਇਹਨਾਂ ਦੇ ਦੋਨਾਂ ਦੇ ਐਡਵੋਕੇਟ ਉੱਤੇ ਖੜੇ ਆ ਔਰ ਐਡਵੋਕੇਟ ਉੱਥੇ ਉਸ ਵਕਤ ਜਦ ਤੱਕ ਇਹ ਕੋਈ ਸਟਾਫ ਜਦ ਗੱਲ ਕਰ ਰਿਹਾ ਕੋਈ اپੋਜ਼ਿਸ਼ਨ ਵਾਲੀ ਗੱਲ ਇਹਨਾਂ ਨੇ ਨਹੀਂ ਕੀਤੀ ਜਦ ਐਡ ਹੋ ਆਡੀਟਰ ਨੇ ਆਨਲਾਈਨ ਆ ਕੇ ਆਪਣੀ ਜਿਹੜੀ ਲਿਸਟ ਸੀ ਇਮੀਡੀਏਟਲੀ ਜਿਹੜੀ ਪ੍ਰਾਪਰਟੀ ਦੀ ਲਿਸਟ ਉਹਨੇ ਸਕੂਲਾਂ ਦੀ ਬਣਾਈ ਸੀ ਫੋਰੈਂਸਿਕ ਰਿਪੋਰਟ ਦੇ ਹਿਸਾਬ ਨਾਲ ਉਹ ਜਦ ਕੋਰਟ 'ਚ ਸਬਮਿਟ ਕੀਤੀ ਤੇ ਦੋਵੇਂ ਇਸ ਤਰੀਕੇ ਦੇ ਨਾਲ ਬੋਲਣ ਲੱਗ ਪਏ ਜੀ ਕਿ ਇਹ ਜਿਹੜੀਆਂ ਪ੍ਰਾਪਰਟੀ ਦੀ ਲਿਸਟ ਗੁਰਦੁਆਰਾ ਕਮੇਟੀ ਦੀ ਵੀ ਵਿੱਚ ਇਨਵੋਲ ਕੀਤੀ ਜਾਣਾ ਔਰ ਹੈਰਾਨੀ ਦੀ ਗੱਲ ਜਨਾ ਪਰਮਜੀਤ ਸਿੰਘ ਸਰਨਾ ਦੇ ਵਕੀਲ ਤਿੰਮੇ ਅਮਹਿਤਾ ਉਹਨਾਂ ਨੇ ਇੰਨਾ ਕਿ ਜ਼ੋਰ ਲਾਇਆ ਜੀ ਕਿ ਜੋ ਬੁੱਕ ਵੈਲਿਊ ਹੈ ਉਹ ਕਿਤਾਬਾਂ ਜੀ ਦਿਖਾਈ ਜਾਂਦੀ ਬੁੱਕ ਵੈਲਿਊ ਕੁਝ ਹੋ ਰਹਾ ਔਰ ਮਾਰਕੀਟ ਵੈਲਿਊ ਕੁਝ ਹੋ ਰਹਾ ਹੈ ਇਹ ਮਾਰਕੀਟ ਵੈਲਿਊ ਦੇ ਹਿਸਾਬ ਦੇ ਨਾਲ ਇਹਦੀ ਕੀਮਤਾਂ ਲਗਵਾਈਆਂ ਜਾਣ ਇਹਦੇ ਉੱਤੇ ਜ਼ੋਰ ਦੇ ਰਿਹਾ ਸਤਾਰ ਪਰਮਜੀਤ ਸਿੰਘ ਸਰਨਾ ਦਾ ਵਕੀਲ ਔਰ ਸਤਾਰ ਪਰਮਜੀਤ ਸਿੰਘ ਸਰਨਾ ਆਪਣੇ ਆਪ ਨੂੰ ਤਵਾ ਠੋਕਦੇ ਕਿ ਅਸੀਂ ਗੁਰਦੁਆਰਾ ਕਮੇਟੀ ਦੇ ਕੋਈ ਜਦਾਦ ਨੂੰ ਇੱਧਰ ਨਹੀਂ ਜਾਣ ਦੇਵਾਂਗੇ ਤੁਸੀਂ ਵੀਡੀਓ ਦੇਖੀ ਹੋਣੀ ਹੈ ਸਰਦਾਰ ਮਨਜੀਤ ਸਿੰਘ ਜੀਕੇ ਦੀ ਕਿੰਨੀ ਉਹਨਾਂ ਨੇ ਜੇਪੜੀ ਤੇਜ਼ ਆਵਾਜ਼ ਦੇ ਵਿੱਚ ਕਿਹਾ ਜੀ ਸਾਡੇ ਨਾਲ ਕੁਝ ਵੀ ਹੋ ਜਾਏ ਅਸੀਂ ਇਹ ਜਿਹੜੀ 1 ਇੰਚ ਵੀ ਗੁਰਦੁਆਰੇ ਦੀ ਜਗ੍ਹਾ ਦਿੱਤੀ ਜਾਏ ਕਿ ਸਰਦਾਰ ਪਰਮਜੀਤ ਸਿੰਘ ਰਾਣਾ ਵੀ ਉਹਦੇ ਨਾਲ ਟੀਵੀ ਦੇ ਉੱਤੇ ਉਹ ਆਪਣਾ ਵੀਡੀਓ ਦੇ ਉੱਤੇ ਬੋਲਿਆ ਮਗਰ ਮੈਂ ਬੜੀ ਹੈਰਾਨੀ ਤੇ ਪੁੱਛਦਾ ਕਿ ਜਿਸ ਵਕਤ ਇਹ ਗੱਲ ਹੋ ਰਹੀ ਸੀ ਜੀਕੇ ਸਾਹਿਬ ਤੁਹਾਡਾ ਤਾਂ ਵਕੀਲ ਉੱਤੇ ਖੜਾ ਸੀ ਉਹਦੀ ਪ੍ਰੈਜ਼ੈਂਸ ਕੋਰਟ ਦੇ ਵਿੱਚ ਹੈਗੀ ਹੈ ਕਿ ਇਹ ਤੁਹਾਡਾ ਵਕੀਲ ਜਿਹੜਾ ਹੈ ਉਹ ਜੀਕੇ ਸਾਹਿਬ ਲਈ ਇੱਥੇ ਪ੍ਰੈਜ਼েন্ট ਹੋ ਰਿਹਾ ਤੇ ਤੁਹਾਡੇ ਵਕੀਲ ਨੇ ਉਸ ਦਿਨ ਕਿਉਂ ਨਹੀਂ ਬੋਲਿਆ ਕਿ ਅਸੀਂ 1 ਇੰਚ ਵੀ ਜਗ੍ਹਾ ਨਹੀਂ ਜਾਣ ਦੇਾਂਗੇ ਜੀ ਇਹ ਗੁਰਦੁਆਰਿਆਂ ਦੀ ਜਗ੍ਹਾ ਨਹੀਂ ਆ ਸਕਦੀ ਹੈ ਸਕੂਲਾਂ ਦੀ ਜਗ੍ਹਾ ਨਹੀਂ ਆ ਸਕਦੀ ਸਾਡੇ ਵਕੀਲ ਸਾਹਿਬ ਨੇ ਇਹਨੂੰ ਜਦ ਆਪੋਸ ਕੀਤਾ ਮਗਰ ਲਗਾਤਾਰ ਸਰਨਾ ਸਾਹਿਬ ਦੇ ਵਕੀਲ ਨੇ ਉਸਤੇ ਇਨਸਿਸਟ ਕੀਤਾ ਕੀ ਜੀ ਇਹਦੀ ਮਾਰਕੀਟ ਵੈਲਿਊ ਲਗਵਾਈ ਜਾਏ ਮਤਲਬ ਇੱਕ ਹੱਥ ਹੋ ਰੱਖ ਕੇ ਜਾ ਕੇ ਜਿਸ ਤਰੀਕੇ ਦੇ ਨਾਲ ਪੋਸਟ ਕੀਤਾ ਔਰ ਇਹ ਅੱਜ ਆਪਣੇ ਆਪ ਨੂੰ ਜਿਹੜੀ ਗੱਲ ਕਰਦੇ ਪਏ ਨੇ ਔਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ 8 ਨੰਬਰ ਪੁਆਇੰਟ ਤੇ ਇਟ ਇਜ਼ ਪੁਆਇੰਟਡ ਆਊਟ ਬਾਏ ਮਿਸਟਰ ਮੋਹਿਤ ਮਾਤੂਰ ਸੀਨੀਅਰ ਕਾਉਂਸਲ ਅਪੀアリング ਫਾਰ ਦੀ ਪਟੀਸ਼ਨਰ ਥੈਟ ਦੀ ਲਿਸਟ ਆਫ ਦੀ ਪ੍ਰੋਪਰਟੀਆਂ ਵਿਚ ਵਾਸ ਰੀਕਵੈਸਨਡ ਐਸ ਐਵਿਡੈਂਟ ਫਰੋਮ ਦੀ ਫੋਰੈਂਸਿਕ ਰਿਪੋਰਟ ਵਰ ਓਨਲੀ ਇਮੋਵਬਲ ਪ੍ਰੋਪਰਟੀਆਂ ਆਫ ਜੀ ਐਚ ਪੀ ਐਸ there is still, still no visibility of the list of the properties owned by dsgmc ਇਹ ਮੋਹਿਤ ਮਾਥਰ ਜਿਹੜਾ ਸਟਾਫ ਵੱਲੋਂ ਖੜਾ ਹੋਇਆ ਸੀਨੀਅਰ ਲਾਇਰ ਇਹ ਉਹਦੇ ਬਾਰੇ ਲਿਖਿਆ ਗਿਆ ਔਰ ਉਸ ਤੋਂ ਥੱਲੇ ਫਿਰ ਜਿਹੜੀ ਸਾਡੇ ਵਕੀਲਾਂ ਨੇ ਆਬਜੈਕਸ਼ਨ ਕੀਤੀ ਹੈ ਐਸ ਪਰ ਦੀ ਪੈਰਾਗ੍ਰਾਫ ਆਫ 36 ਆਫ ਜਜਮੈਂਟ ਡੇਟਡ 26 4 ਦੀ ਫੋਰੈਂਸਿਕ ਆਡੀਟਰ ਵਾਸ ਲੁੱਕ ਇਨਟੂ ਦੀ ਅਫੇਅਰਸ ਆਫ ਦੀ ਅਕਾਊਂਟ ਆਫ ਜੀਐਚਪੀਐਸ ਸੋਸਾਇਟੀ ਸਾਡੇ ਵਕੀਲਾਂ ਨੇ ਇਹਦੇ ਉੱਤੇ ਪੂਰੀ ਦਲੀਲ ਦਿੱਤੀ ਹੈ ਔਰ ਜਾਜ ਸਾਹਬ ਨੇ ਵੀ ਨੇ ਕਿਹਾ ਕਿ ਕਨਸਿਡਰਿੰਗ ਥੀ ਸਰਕਮਸਟੈਂਸਸ ਭਈ ਇਹ ਉਹਨੇ ਇਹ ਕਿਹਾ ਜੀ ਕਿ ਮੈਂ ਭਾਵੇਂ ਉਹਦੇ ਪਿਛਲੀ ਆਰਡਰ ਦਾ ਜਿਹੜਾ ਤੁਸੀਂ ਬੇਰਵਾਹ ਗਲਤ ਦੇ ਰਹੋ ਮਗਰ ਇਹ ਜਿਹੜਾ 모हित ਮਾਤੁਰ ਵੱਲੋਂ ਮੰਗੀ ਜਾ ਰਹੀ ਹੈ ਅਸੀਂ ਉਹਦੇ ਉੱਤੇ ਇਹ ਕਾਰਵਾਈ ਕਰਨ ਦੀ ਗੱਲ ਕਰਦੇ ਹਾਂ ਔਰ ਜਿਹੜਾ ਮੁੰਗੇਸ਼ ਨਾਇਕ ਹੈ ਜਿਹਦੀ ਆਪਣੀ ਵਾਈਫ ਦੀ ਜਿਹੜਾ ਵਕੀਲ ਵੀ ਔਰ ਆਪਣੀ ਵਾਈਫ ਤੋਂ ਦਾ ਕੇਸ ਹੈ ਉਹਨੇ ਵੀ ਕਿਹਾ ਕਿ ਸਾਨੂੰ ਸਿਰਫ ਦੋ ਪ੍ਰਾਪਰਟੀਆਂ ਦੀ ਗੱਲ ਕਰਨੀ ਹੈ ਮਗਰ ਇਹ ਜਿਹੜੇ ਮੈਂ ਸਮਝਦਾ ਕਿ ਕੌਮ ਨੂੰ ਠੱਗਣ ਵਾਲੇ ਬੰਦੇ ਆ ਖਾਸ ਤੌਰ ਤੇ ਸਰਨਾ ਪਰਿਵਾਰ ਇਹ ਲੋਕਾਂ ਨੇ ਇਹ ਹਾਲ ਬਣਾ ਰੱਖਿਆ ਕਿ ਇਹਨਾਂ ਦੇ ਵਕੀਲ ਜਾ ਕੇ ਹੁਣ ਗੁਰੂ ਘਰ ਦੀਆਂ ਜਿਹੜੀਆਂ ਜ਼ਿਦਾਦਾਂ ਨੇ ਉਹਨਾਂ ਦੀਆ ਮਾਰਕੀਟ ਵੈਲਿਊ ਉਪਾਉਣ ਚੱਲ ਪਏ ਨੇ ਮੈਂ ਸਰਨਾ ਸਾਹਮਣੂ ਕਹਿਣਾ ਚਾਹੁੰਦਾ ਕੁਸ਼ਤੇ ਸ਼ਰਮ ਕਰੋ ਆਪਣੇ ਉਮਰ ਦੇ ਆਖਰੀ ਪੜਾਅ 'ਚ ਤੁਸੀਂ ਜਾ ਕੇ ਅੱਜ ਇਸ ਕੰਮ ਤੇ ਆ ਗਏ ਹੋ ਕਿ ਤੁਹਾਡੀਆਂ ਜਿਹੜੀਆਂ ਨਸਲਾਂ ਨੇ ਉਹਨੂੰ ਵੀ ਜਿਹੜੀ ਇਹ ਸੰਗਤ ਮਾਫ਼ ਨਾ ਕਰੇ ਇਹੋ ਜੇ ਕੰਮ ਤੁਸੀਂ ਅੱਜ ਸ਼ੁਰੂ ਕਰਦੇ ਸਿਰਫ ਤੇ ਸਿਰਫ ਕਮੇਟੀ ਨੂੰ ਮੌਜੂਦਾ ਕਮੇਟੀ ਨੂੰ ਪੰਡਨ ਵਸੇ ਹੋਰ ਇਹਨਾਂ ਕੋਲ ਕੋਈ ਟਾਰਗੇਟ ਕੁਝ ਨਹੀਂ ਹੈ ਔਰ ਜਿਹੜੀ ਗੱਲ ਤੁਸੀਂ ਹੁਣੇ ਕਹਿ ਰਹੇ ਸੀ ਕੋਈ ਗੱਲ ਪੁੱਛ ਰਹੇ ਸੀ ਜਸਵਿੰਦਰ ਜੀ ਤੁਸੀਂ ਵੀ ਆਪਣੀ ਗੱਲ ਰੱਖ ਲਓ ਮੈਂ ਕੋਈ ਸਵਾਲ ਕਰਾਂ ਤੁਸੀਂ ਸਵਾਲ ਮੇਰਾ ਵਿਚਾਰ ਹੋ ਗਿਆ ਉਹਨਾਂ ਨੇ ਤੁਹਾਡੇ ਔਰ ਮਜੀਂਦਰ ਸਿੰਘ ਸ਼ੇਸ਼ਾਦੀ ਗ੍ਰਿਫਤਾਰੀ ਦੀ ਗੱਲ ਕੀਤੀ ਔਰ ਉਹਨਾਂ ਨੇ ਇੱਥੇ ਤੱਕ ਕਹਿ ਕਿ ਕੋਰਟ ਨੇ ਐਡਮਿਟ ਕੀਤਾ ਕਿ ਤੁਸੀਂ ਟੀਚਰਾਂ ਨੂੰ ਕਹਿੰਦਾ ਹੈ ਤੁਸੀਂ ਛੁੱਟੇ ਐਫੀਡੇਵਿਟ ਦਿੱਤੇ ਨੇ ਉਹ 10 ਤਰੀਕ ਨੂੰ 10 ਤੋ ਲੈ ਜਿਹੜੀ ਅਗਲੀ ਡੇਟ ਆ ਤੁਹਾਡੀ ਗ੍ਰਿਫਤਾਰੀ ਦੀ ਟਾਈਮਿੰਗਸ ਤਾਂ ਉਹਨਾਂ ਦੱਸਿਏ ਕਿ ਗ੍ਰਿਫਤਾਰੀ ਦੀ ਮਿਆਦ ਦਿੱਤੀ ਜਾਏ ਦੇਖੋ ਅੱਜ ਤੋਂ ਕੁਝ ਸਾਲ ਪਹਿਲੇ ਇੱਕ ਟੀਵੀ 'ਚ ਸੀਰੀਅਲ ਆਂਦਾ ਸੀ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਉਹ ਛੋਟਾ ਜਿਹਾ ਬੰਦਾ ਸੀ ਨਾ ਇਹ ਵੀ ਛੋਟਾ ਜਿਹਾ ਸਰਨਾ ਮੁੰਗੇਰੀ ਲਾਲ ਦੇ ਸੁਪਨੇ ਦੇਖ ਰਿਹਾ ਇਹ ਟੀਚਰਾਂ ਕੋਲੋਂ ਜਾ ਕੇ ਪੁੱਛੋ ਕਿ ਪਿਛਲੇ ਲਗਾਤਾਰ ਜਦ ਤੋਂ ਸਾਡੀ ਕਮੇਟੀ ਬਣੀ ਹੈ ਕਿੰਨਾ ਕੁ ਹੱਕ ਉਹਨਾਂ ਨੂੰ ਚਲਾ ਗਿਆ ਕਿੰਨੇ ਪੈਸੇ ਉਹਨਾਂ ਕੋਲ ਪਹੁੰਚ ਰਹੇ ਨੇ ਅੱਜ ਜਿਹੜੀ ਜਿਹੜੀ ਟੀਚਰ ਉਸ ਵਕਤ 40-40 ਹਜ਼ਾਰ ਰੁਪਏ ਦੀ ਨੌਕਰੀ ਕਰ ਰਹੀ ਸੀ ਅੱਜ ਉਹਨਾਂ ਦੇ ਘਰ 1 ਲੱਖ ਰੁਪਏ ਤੋਂ ਉੱਤੇ ਤਨਖਾਹ ਪਹੁੰਚ ਰਹੀ ਹੈ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਟੀਮ ਨੇ ਉੱਥੇ ਤੱਕ ਪਹੁੰਚਾਇਆ ਹੈ ਔਰ ਸਰਨਾ ਸਾਹਿਬ ਨੇ 2006 ਤੋਂ ਲੈ ਕੇ 2013 ਸਰਨਾ ਸਾਹਿਬ ਨੂੰ ਯਾਦ ਦਿਵਾਉਣਾ ਚਾਹੀਦਾ 2013 ਦਾ ਉਹ ਦਿਨ ਜਿਸ ਵਕਤ ਦਿੱਲੀ ਦੀ ਸੰਗਤ ਨੇ ਧੱਕੇ ਮਾਰ ਕੇ ਤੁਹਾਨੂੰ ਇਸ ਗੁਰੂ ਘਰ ਤੋਂ ਬਾਹਰ ਕੱਢਿਆ ਉਹ 7 ਸਾਲ ਦੇ ਵਿੱਚ ਜਿਹੜਾ ਤੁਸੀਂ ਡੈਫੀਸ਼ੀਟ ਖੜਾ ਕਰਕੇ ਗਏ ਹੋ ਗੁਰਦੁਆਰਾ ਕਮੇਟੀ ਦੇ ਵਿੱਚ ਜਿਹੜਾ ਤੁਸੀਂ ਲੋਕ ਸਟਾਫ ਨੂੰ ਪੈਸਾ ਨਹੀਂ ਦਿੰਦਾ ਇਹ ਉਹਦੀ ਪਰਭਾਈ ਜਿਹੜੀ ਹੈ ਉਹ ਅੱਜ ਤੱਕ ਨਹੀਂ ਹੋ ਰਹੀ ਉਹ ਕਹਿੰਦੀ ਹੈ ਨਾ ਕਿ ਲੰਮھوں ਨੇ ਖਤਾ ਕੀਤੀ ਸਦੀਆਂ ਨੇ ਸਜ਼ਾ ਪਾਈਏ ਇਹ ਵਾਕੀ ਸਾਡੀ ਗੁਰਦੁਆਰਾ ਪਰਮਤਨ ਕਮੇਟੀ ਨੇ ਹੋਇਆ ਕਿ ਐਫਓ ਜੇ ਬੰਦਿਆ ਨੂੰ ਕੁਰਸੀਆਂ ਤੇ ਬਹਤਾ ਗਿਆ ਔਰ ਅੱਜ ਸਦੀਆਂ ਉਹਨੂੰ ਭੁਗਤ ਰਹੀ ਹੈ ਸਦੀਆਂ ਹੋ ਗਈ ਹੈ ਕਿ ਅਸੀਂ ਇਹਨੂੰ ਠੀਕ ਲਾਈਨ ਦੇ ਉੱਤੇ ਲਿਆਂਦੇ ਉੱਤੇ ਲੱਗੇ ਹੋਇਆ ਲੱਗੇ ਹੋਇਆ ਜਿਹੜੀ ਵੀ ਮੈਨੇਜਮੈਂਟ ਆ ਰਹੀ ਹੈ ਇਸ ਕੰਮ ਤੇ ਲੱਗੀ ਹੈ ਮਗਰ ਸਰਨਾ ਸਾਹਿਬ ਦੇ ਇੰਨੇ ਵੱਡੇ ਗੁਨਾਹ ਜਿਹੜੇ ਧੋਤੇ ਨਹੀਂ ਜਾ ਰਹੇ ਉਹਦੇ ਉੱਤੇ ਅਸੀਂ ਬਾਰ ਬਾਰ ਇੱਕੋ ਕੰਮ ਕਰ ਰਹੇ ਆ ਔਰ ਸਰਨਾ ਸਾਹਿਬ ਨੂੰ ਜਾ ਕੇ ਬੇਨਤੀ ਕਰਨਾ ਕਿ ਐਫਓ ਜੇ ਸਪੜੇ ਦੇਖਣੇ ਬੰਦ ਕਰ ਦੇ ਲੋਕ ਕਹਿੰਦੇ ਹੋ ਸਦਾ ਸਭ ਤੁਹਾਨੂੰ ਗਲਤ ਕਹਿੰਦੇ ਨੇ ਤੇ ਜੀਐਸਪੀਐਸ ਕੇੰਡਾ ਫੈਸਲਾ ਵੀ ਨਹੀਂ ਦੇ ਦੇ। ਦੇਖੋ ਸਰਨਾ ਸਾਹਿਬ ਨੂੰ ਮੈਂ ਕਹਿੰਦਾ ਔਰ ਉਹ ਮੈਨੂੰ ਗਲਤ ਕਹਿ ਰਹੇ ਨੇ ਇਹਦਾ ਸਭ ਕਰਨ ਵਾਸਤੇ ਤਿੰਨਾਂ ਨੂੰ ਇਕੱਠਾ ਲੋ। ਮਨਜੀਤ ਸਿੰਘ ਜੀ ਕੇ ਵੀ ਬਹਿ ਜੇ ਮੈਂ ਵੀ ਬਹਿ ਜਾਂਦਾ। ਸਰਦਾਰ ਪਰਮਜੀਤ ਸਿੰਘ ਸਰਨਾ ਵੀ ਬਹਿ ਗਏ। ਇੱਕ ਨਹੀਂ 100 ਵੀਡੀਓ ਸਰਦਾਰ ਮਨਜੀਤ ਸਿੰਘ ਜੀ ਕੇ ਨੇ ਕੱਢੀਆਂ ਸੀ ਐਸਸੀ ਪ੍ਰੈਸ ਕਾਨਫਰੰਸ 'ਚ ਬੈਠ ਕੇ ਕਿ ਸਰਨਾ ਸਾਹਿਬ ਉਹਦੇ ਉੱਤੇ ਕਿੰਨਾ ਕਰਦਾ ਛੱਡ ਕੇ ਗਏ ਨੇ। ਅੱਜ ਇੱਕੋ ਪਾਰਟੀ ਦੀ ਇੱਕੋ ਵੇੜੇ 'ਚ ਜਾ ਕੇ ਬਹਿ ਨਾਲ ਇਹ ਦੁੱਧੇ ਤੁਲੇ ਨਹੀਂ ਹੋ ਸਕਦੇ। ਇਹਨਾਂ ਦੀਆਂ ਕਾਰਜਕਾਰਜੀਆਂ ਜਿਹੜੀ ਕਾਰਜਗੁਜ਼ਾਰੀਆਂ ਹੋਈਆਂ ਨੇ ਸਾਰੀ ਦਿੱਲੀ ਦੀ ਸੰਗਤ ਜਾਣਦੀ ਹੈ ਸਾਰਾ ਜਗਤ ਜਾਣਦਾ ਹੈ ਕਿ ਇਹ ਜਿਹੜੀ ਹੈ ਔਰ ਮੈਂ ਤੇ ਓਪਨ ਚੈਲੰਜ ਕਰਦਾ ਸਕੂਲਾਂ ਦੇ ਮਾਮਲੇ ਜਾ ਕੇ ਬੈਠ ਜਾਣ 10 ਅਸੀਂ ਡਾਟਾ ਨਾਲ ਬੈਠਾਂਗੇ ਕਿ ਕਿੰਨਾ ਸਟਾਫ ਹੈ ਐਕਸੈਸ ਕਰਕੇਗੇ ਕਿੰਨੇ ਲਾਇਬਿਲਟੀਆ ਛੱਡ ਕੇਗੇ ਔਰ ਇਹਨਾਂ ਦੇ ਜਾਣ ਤੋਂ ਬਾਅਦ ਅੱਜ 13 2013 ਤੋਂ ਲੈ ਕੇ ਅੱਜ ਤੱਕ ਇੱਕ ਵੀ ਸਕੂਲ ਦਾ EMPLOYE ਜਿਹੜਾ ਹੈ ਪੱਕਾ ਨਹੀਂ ਕੀਤਾ ਗਿਆ ਇੱਕ ਵੀ ਟੀਚਰ ਜਿਹੜੀ ਉੱਥੇ ਰੱਖੀ ਗਈ ਹੈ ਪੱਕੀ ਨਹੀਂ ਰੱਖੀ ਗਈ ਹੈ ਇਹ ਸਰਨਾਥ ਸਾਹਿਬ ਅਗਰ ਗੱਲਾਂ ਕਰਦੇ ਨੇ ਮੈਂ ਤੇ ਸਾਰੇ ਚੈਨਲ ਬੈਠੇ ਆਏ ਚੈਨਾਇ ਤੋਂ ਜੀਰਾ ਜਾਲਵੀ ਹੋ ਸਕਦਾ ਤੁਹਾਡੇ ਨਾਲੋਂ ਜ਼ਿਆਦਾ ਪਿਆਰ ਇਹ ਹੋ ਸਕਦਾ ਇਹਨਾਂ ਨਾਲ ਜਿਹੜਾ ਚੈਨਲ ਹੈ ਇਹਨਾਂ ਨੂੰ ਸੂਟ ਕਰੇ ਜਿਹੜੀ ਜਗ੍ਹਾ ਇਹਨਾਂ ਨੂੰ ਸੂਟ ਕਰੇ ਮੈਂ ਅਸੀਂ ਉੱਥੇ ਆ ਕੇ ਅਸੀਂ ਆਪਣਾ ਡਾਟਾ ਲੈ ਕੇ ਆਉਂਦੇ ਆਂ ਇਹ ਆਪਣੇ ਡਾਟੇ ਨਾਲ ਬੈਠ ਜਾਣ ਔਰ ਮਜੀਤ ਸਿੰਘ ਜੀ ਕੇ ਵੀ ਬੈਠੇ ਤੇ ਇਹ ਦੱਸੇ ਜਾਂ ਉਸ ਦਿਨ ਝੂਠ ਬੋਲ ਰਿਹਾ ਸੀ ਜਾਂ ਅੱਜ ਆਪਣੀ ਫਿਤਰਤ ਦੇ ਨਾਲ ਅੱਜ ਫੇਰ ਝੂਠ ਬੋਲ ਰਿਹਾ ਹੈ کہ ڈیفنس ڈیفینس تو کریں گے اِسی سرکار دے ہر پہلو کے ساتھ ہم ان کے ساتھ کھڑے ہیں اور سرکار ہم سے کیونکہ ابھی ایسی نوبت نہیں آئی ہے کہ کوئی سولینس کو کوئی پرابلمس ہوئی ہے وی آر ناٹ دی فورسز وی آر ناٹ دی آرمی بٹ وی آر ود دی آرمی ویت وی آر ود آور ڈیفینسز اور ان کو کسی قسم کی بھی مہیا ضرورتیں ہوں گی اس کے لیے دلی سکھ گرودوارا پربندک کمیٹی اور سموچے سکھ جگت جو ہے ان کے ساتھ دے. ਇੰਦੋਲੀ ਨੂੰ ਮੱਤੇ ਨੇ ਆਪਣੇ ਨਾਇਕ ਕੋਲ ਦਾ ਸੁਧੋ ਮਜਾਰਾ ਕੀਤਾ ਉਹ ਤੁਹਾਡੇ ਸਾਹਮਣੇ ਪਿਛਲੇ ਚਾਰ ਸਾਲ ਤੋਂ ਜਦ ਮੈਂ ਹਾਈਪੋਰਟ ਤੋਂ ਫਸਦਾ ਰਹਿਣ ਲੱਗੀ ਸੀ ਇਹ ਕੋਈ ਨਾ ਕੋਈ ਲਿਟਰਚਰ ਬਾਅਦ ਨਹੀਂ ਸੀ ਤਿੰਨ ਸਾਲ ਪਹਿਲਾਂ ਇਹਨਾਂ ਨੇ ਤੋ ਕਿ ਅਸੀਂ ਜਿਹੜੇ ਪ੍ਰਧਾਨ ਕੀ ਕਰਕੇ ਗਏ ਹਾਂ ਜਦੋਂ ਸੁਖਤਰੀ ਕਰਕੇ ਗਏ ਹਾਂ ਇਹਨਾਂ ਸਾਥ ਨਹੀਂ ਬੁਲਾਇਆ ਸਾਡਾ ਇਸ ਫੇਰ ਦੇ ਨਾਲ ਯਾ ਕੋਈ ਚੁੱਕ ਨਹੀਂ ਪਾਇਆ ਸੀ ਸਾਡਾ ਕਿਸੇ ਕਿਸੇ ਦਾ ਕੋਈ ਐ ਅਰਵਾਪਮੈਂਟ ਟਿਕ ਪੈਸੇ ਦੀ ਵੀ ਨਹੀਂ ਸੀ ਇਸ ਵਾਸਤੇ ਅਗਰ ਸਾਡੇ ਕੋਈ ਐਡਮਿਨਮੈਂਟ ਹੁੰਦੇ ਤੇ ਟੀਚਰਸ ਸਾਨੂੰ ਵਿੱਚ ਪਾਰਟੀ ਬਣਾਉਂਦੇ ਅਸੀਂ 31 ਜਨਵਰੀ 2013 ਚੋਂ ਚੋਣਾਂ ਆਣ ਤੋਂ ਬਾਅਦ ਅਸੀਂ ਲੀਬ ਹੋਇਆ ਤੋਂ ਸ਼ੋਕਤ ਦਿੱਲੀ ਕਮੇਟੀ ਨੇ ਕਿਸੇ ਦਾ ਇੱਕ ਠੇਲਾ ਵਣਿਸ਼ੀ ਦੇਣਾ ਕੋਈ 1 ਲੱਖ 1.5 ਲੱਖ ਵਰਤਮੈ ਕਰੀ ਚੁੱਕਾ ਇੱਕ ਠੇਲਾ ਵੀ ਪੋਲਾਂ ਦੇ ਵਿੱਚ 3 ਮਹੀਨੇ ਦੀਆਂ ਤੁਰੰਤ ਕਾਉਂਟ ਵਿੱਚ تنਖਾਵਾ ਮਜੂਬਸਾਨ ਔਰ ਬਾਕੀ ਐਕਟਰੀਆਂ ਸੰ ਪਰਨਾਇ ਪੁਸਤ ਹੋਰ ਪੁਸਤ ਤੋਂ ਇਲਾਵਾ 152 ਕਰੋੜ ਦੇ ਸੜਕ ਦੇ ਸਮ ਕਾਂਦੇਕਾਰ ਇਹ ਵੀ ਸਾਨੂੰ ਜਿਹੜੇ ਪੁਰਾਣੇ ਪਰਮਜੀਤ ਸਿੰਘ ਸਰਰਾ ਮਨਜੀਤ ਸਿੰਘ ਇਹਨਾਂ ਨੇ ਸਾਡੇ ਤੇ ਕਰਜ਼ੇ ਲਾਏ। ਮਾਤਾ ਕ੍ਰਿਸ਼ਨਾ ਚੰਦਾ ਭਈ ਤੁਸੀਂ ਕਦੇ ਸਾਡੇ ਖਿਲਾਫ ਮੇਰੇ ਟਨੀਓਰ ਦੇ ਖਿਲਾਫ ਇੱਕ ਪੈਸੇ ਦੀ ਰਵਾਇਤ ਕੋਈ ਵੰਡਿਆ ਕੋਈ ਸੰਗਤ ਨੂੰ ਦੱਸੀ ਆ। ਸਵਾਇ ਚੁਟੇ ਵਿਆਹ ਤੋਂ ਇਲਾਵਾ ਕੁਝ ਨਹੀਂ ਜਿਹੜੀ ਗੱਲ ਤਾਂ ਸਨੇਹ ਕਹੀ ਹੈ ਜੀ ਬਈ ਸਰਕਾਰ ਨੇ ਕਹਿਆ ਜੀ ਜਦਾਦਾ ਵੇਚਦੇ ਅਸੀਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਸਰ ਦਿੱਲੀ ਕਮੇਟੀ ਦੇ ਅਧਾਰਿਆਂ ਦੇ ਗੁੜਵਾਰਿਆਂ ਦੀ ਸਕੂਲਾਂ ਦੀ ਕੋਈ ਜਦਾਦ ਕਿਸੇ ਤਰ੍ਹਾਂ ਦੇ ਇੱਕ ਪੈਸੇ ਦੀ ਵੀ ਨਹੀਂ ਵੇਚੀ ਗਈ ਜਦ ਅਸੀਂ ਤੁਹਾਡੇ ਕੋਲ ਸਰਪਲਸ ਪੈਸੇ ਛੱਡ ਕੇ ਗਏ ਤੁਸੀਂ ਖੁਦ ਨੋਟ ਕੀਤਾ ਤੁਹਾਡੇ ਟ੍ਰੇਨਰ ਦੇ ਵਿੱਚ 400 ਕਰੋੜ ਰੁਪਇਆ ਪਰਚੋਂ ਦੀ ਹਾਈ ਕੋਰਟ ਦੀ ਜੱਜਮੈਂਟ ਦੇ ਖਾਤੇ ਦਾ ਅਸੂ ਲੈਣੇ ਇਹ ਸਾਰੇ ਪੈਸੇ ਜਿਹੜੇ ਪਿਛਲੇ ਤਾਲ ਦਾ ਸਰਸਾ ਕਾਨੋਏ ਅਸੀਂ ਕਾਹਦਾ ਕਹਿ ਰਹੇ ਆ ਕਿ ਇਹਨਾਂ ਦੀਆਂ ਜਦਾਦਾਂ ਵੇਚ ਕੇ ਤੁਸੀਂ ਸਰਕਾਰ ਜਾਂ ਕੋਟਾ ਨਵਨ ਕਿਸੇ ਦਿੱਲੀ ਕਮੇਟੀ ਦੇ ਜਿਹੜੇ ਇਤਿਹਾਸਾਤ ਗਟਵਾ ਰਹੇ ਹਨ ਜਿਹੜੀਆਂ ਜ਼ਮੀਨਾਂ ਹਨ ਇਹ ਜ਼ਮੀਨਾਂ ਭਾਈ ਲਖੀ ਸ਼ਾਹ ਵੰਜਾਰੇ ਨੇ ਗੁਰਦੇਵ ਭਾਦਰ ਸਾਹਿਬ ਦੇ ਨਾਮ ਅੰਗਰੇਜ਼ਾਂ ਦੀ ਸਰਕਾਰ ਨੇ ਇੱਥੇ ਆਪਣੇ ਹਜ਼ਾਰੇ ਬਣਾਉਣ ਵਾਸਤੇ ਐਕਵਾਇਰ ਕਰ ਲਈ ਤੇ ਸਿੱਖਾਂ ਨੂੰ ਮੁਲਤਾਨ ਨੂੰ ਜਗ੍ਹਾ ਦਿੱਤੀ ਆਫਟਰ ਪਾਰਟੀਸ਼ਨ ਇੱਥੇ ਆਇਆ ਜਿਹੜੀ ਜਿੱਦਾਂ ਅਸੀਂ ਉਸ ਜਗ੍ਹਾ ਨੂੰ ਬਾਤ ਕਰਨ ਵਾਸਤੇ ਪਬਲਿਕ ਸਕੂਲ ਫੋਰੇ ਐਂਜਲਿੰਗ ਕਾਲਜ ਪੜ੍ਹਾਏ ਮੈਨੇਜਮੈਂਟ ਕਾਲਜ ਪੜ੍ਹਾਏ ਆ ਜੋ ਜਗ੍ਹਾ ਕਿੱਥੇ ਨੂੰ ਆ ਜੋ ਸਕੂਲ ਕਿੱਥੇ ਹੈ ਤੁਹਾਡੇ ਚ ਕੋਈ ਜਾਣਾ ਚਾਹੇ ਮਕਰ ਪਰਸੋਂ ਤੱਕ ਮੈਂ ਤੁਹਾਡੇ ਨਾਲ ਇਸ ਜਗ੍ਹਾ ਜਾਣ ਵਾਸਤੇ ਤਿਆਰ ਹਾਂ ਕੰਟਰੈਕਟ ਬਣਾ ਕੇ ਰੱਖ ਲਵਾਂ ਤੁਹਾਡਾ ਟੋਟਲ ਦਿੱੰਸ ਹੋਗੀ ਏਕੜ ਜਗ੍ਹਾ ਦੀ 290 ਜਾਂ 95 ਏਕੜ ਬੀਗਰ ਵਿੱਚ ਹੈ ਅਸੀਂ ਉੱਥੇ ਇੰਸਟੀਟਿਊਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿੰਨੀ ਪੜੀ ਪਰ ਟੱਟੋ ਕਾਟ 25 ਕਰੋੜ ਰੁਪਏ ਦੇ ਲਗਾ ਦੇ ਰਹੇ ਹੈ ਜਿਹੜਾ ਸਕੂਲ ਦੀ ਬਿਲਡਿੰਗ ਸੀ ਉਹ ਜੱਥੇਦਾਰ ਗੁਰਚਰਨ ਸਿੰਘ ਟੋੜਾ ਬਲਵੰਦੀ ਪਤਰਕਾਰ ਸੀ ਸਾਨੂੰ 10 ਲੱਖ ਰੁਪਇਆ ਹਰ ਸਾਲ ਅਜ ਤੋਂ 30 ਸਾਲ ਪਹਿਲੇ ਪੂਰ ਜਮੀਨ ਦੀ ਵਸੋਂ ਤੋਂ ਆਂਦਾ ਸੀ 10 ਲੱਖ ਰੁਪਇਆ ਜਾਂ ਤੁਸੀਂ ਇੱਕ ਮੈਂਬਰ ਨੂੰ ਭੇਜਦੇ ਸਾਂ ਔਰ 10 ਲੱਖ ਹੁੰਦਾ ਸੀ ਕਿਸੇ ਹੋਰ ਨੂੰ ਭੇਜਦੇ ਸਾਂ ਤੇ 8 ਲੱਖ ਹੁੰਦਾ ਸੀ ਇਨਾ ਕੋਲ ਐ ਪਟੋਬ ਤੁਹਾਨੂੰ ਅੱਜ 12 ਸਾਲ ਹੋ ਗਏ 12 ਸਾਲ ਦਾ 4 ਮਹੀਨੇ ਹੋ ਗਏ ਉਸ ਜਗ੍ਹਾ ਤੋਂ ਕਿੰਨੇ ਪੈਸੇ ਆਏ ਤੁਹਾਨੂੰ ਉਸ ਜਗ੍ਹਾ ਤੋਂ ਪੈਸੇ ਕਿੰਨੇ ਆਏ ਤੁਹਾਡੇ ਸਕੂਲ ਦੀ ਬਰਬਾਦੀ ਦਾ ਮੈਂ ਇੱਕ ਹੋਰ ਸਵਾਲ ਕਰਨਾ ਪੈਂਦਾ 22000 ਬੱਚਾ ਸਾਡੇ ਕੋਲ ਵਰਦਾ ਸੀ ਅੱਜ 12000 ਰਹਿ ਗਿਆ

ਜੋ ਨਾਨੇ ਪਿਓ ਮੈਂਡ ਬੈਂਡ ਜਾਂ ਕਾਮਰਸ ਕਾਲਜ ਦੇ ਵਿੱਚ ਤੁਸੀਂ 40 ਬੱਚਿਆਂ ਕੀ ਥੀਆਂ। ਉਹ ਕਿਉਂ ਕੀ ਦੀਆਂ? ਜਦ ਤੋਂ ਉਹ ਬੰਦ ਕਰ ਰਹੇ ਸੀ ਤੇ ਤੁਸੀਂ ਉਹਨਾਂ ਬੱਚਿਆਂ ਨੂੰ ਉੱਥੇ ਕਿਉਂ ਨਹੀਂ ਲਾਗਰ ਉਤਪਤ ਜੁਨੇ এমਪਲੋਇਮੈਂਟ ਦਿੱਤੀ। ਅੱਜ ਤੁਸੀਂ ਉਹਨਾਂ ਨੂੰ ਕਹ ਰਹੇ ਹੋ ਨਵੀਂ এমਪਲੋਇਮੈਂਟ ਲਵਜੀ ਪ੍ਰਾਣੀ ਖਤਮ ਕਿਉਂ? ਬੜੇ ਸਪਸ਼ਟ ਗੱਲ ਆ ਗਈ। ਇਹਨਾਂ ਨੇ ਦੱਪੇ ਮਾਲ ਖਾਤਾ। ਦਬਕੇ ਮਾਲਕਾ ਦਾ ਉਹਦੇ ਚਿਮਟ ਹੈਗੀ ਮੈਂ ਕੋ ਦੁਆਰਾ ਕਮੇਟੀ ਵਿੱਚ ਇਹਦੇ ਸਾਹਮਣੇ ਬੈਠ ਕੇ ਇਹਦੇ ਨਾਲ ਬਹਿਸ ਕਰਨ ਦਾ ਪ੍ਰਸਤਾਵ ਮੈਂ ਕਰਦਾ ਕੋਈ ਮਤ ਨਹੀਂ ਆਉ ਬੇਪਜੂਨ ਜਾਮ ਲਾਣੇ ਸੋ ਬੰਦ ਕਰੋ ਤੁਸੀਂ ਕੋਰਟ ਨੂੰ ਇਹ ਵੀ ਲਿਖ ਕੇ ਦੇਤਾ ਕਿ ਸਾਡੇ ਸਕੂਲ ਜਿਹੜੇ ਹੈਗੇ ਤੁਸੀਂ ਉਹਨਾਂ ਨੂੰ ਵੇਚਣ ਦਾ ਲਾਜ ਉਹਦੇ ਪੈਸੇ ਲੈ ਲਓ I there. Kalka and Kalo submitted the list of historical Gurdwaras to the Honourable High Court with intention to attach them for the payment of areas of DHPS staff. But at that time senior advocate of future made to attach any historical Gurdwaras. ਤੁਹਾਡੇ ਨਾਲ ਤੋਂ ਟੀਚਰਾਂ ਦੇ ਵਕੀਲ ਚੰਗੇ ਦਿਖਲੇ ਜਿਨ੍ਹਾਂ ਕਹਿੰਦਾ ਸੀ ਪੈਸੇ ਅਸੀਂ ਲੈ ਲਾਂਗੇ ਪਰ ਅਸੀਂ ਕਿਸੇ ਹਿਸਟੋਰਿਕਲ ਗੋਟਵਾਰੇ ਨੂੰ ਟੈਰਜੀ ਕਰਾਂਗੇ ਇਹ ਆਰਡਰ ਜੇ ਤਾਂ ਮੈਂ ਇਹ ਸਬਮਿਟ ਕੀਤਾ ਹੈ ਤੁਹਾਨੂੰ ਦੋ ਪੰਜ ਦੀ ਹਾਈ ਕੋਰਟ ਦੇ ਆਰਡਰ ਮੈਂ ਜੱਜ ਨੇ ਆਰਡਰ ਕੀਤਾ ਕਿ ਪਰਸਾਨੀ ਘਟਾ ਆਰਡਰ ਕਰਾਓ ਕੋਈ ਵੀ ਕਿਉਂ ਨਹੀਂ ਕਰਾਉਂਦਾ ਤੋ ਸੋ ਕੀ ਹੋ ਨਹੀਂ ਗਿਆ ਸੋ ਜੀ ਗਾਹਰੇ ਦੱਸੋ ਜਿਹੜੀ ਡੇ ਡਾਈਡ ਕੰਪਨੀ ਦੀ ਆਡਿਟ ਹੋਈ ਹੋਈ ਹੈ ਉਹ ਕਿੱਥੇ ਵੇ ਅਸੀਂ ਇਹ ਕੇਸ ਦੁਬਾਰਾ ਅਕਾਲ ਤਖਤ ਲੈ ਕੇ ਜਾਵਾਂਗੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਸਾਡੀ ਮੀਟਿੰਗ ਸਦੀ ਪੰਜ ਪ੍ਰਧਾਨਾਂ ਦੀ ਉਨਾ ਬੁਪਾਇੰਟ ਪ੍ਰਧਾਨਾਂ ਦੇ ਫੈਸਲਾ ਆਇਆ ਕਿ ਆਡਿਟ ਰਿਪੋਰਟ ਰੱਖਿਆਏਗੀ ਔਰ ਮੈਂ ਕਮੇਟੀ ਬਣਾ ਕੇ ਸਾਰੀ ਇਨਕੁਆਇਰੀ ਕਰਾਉਂਦਾ ਉਹ ਕਿੱਥੇ ਗਈ ਜਿਹੜਾ ਫੈਸਲਾ ਉਸ ਵਕਤ ਦੇ ਜਥੇਦਾਰ ਨੇ ਇਹਨਾਂ ਦੀ ਲਿਆਇ ਜਾਣਕਾਰੀ ਨਹੀਂ ਦਿੱਤਾ ਉਹ ਫੈਸਲਾ ਅਸੀਂ ਨਵੇਂ ਜਥੇਦਾਰ ਕੋਲ ਵੀ ਲੈ ਕੇ ਗਏ ਇਹਨਾਂ ਕੋਲ ਇੱਕ ਮੈਂਬਰ ਪ੍ਰੈਜ਼ੀਡੈਂਟ ਹੈ ਉਸਦੀ ਭੈਣ ਨੂੰ 30 40 ਲੱਖ ਰੁਪਏ ਦੇਣ ਆਸੇ ਹੈ ਪਰ ਬਾਕੀ 3 ਜਿਹਰਿਆਂ ਦੀਆਂ ਏਰੀਅਰ ਦੇਣ ਆਸੇ ਪੈਸੇ ਨਹੀਂ ਹੋਗੇ। ਹੋਰ ਜੇ ਤੁਸੀਂ ਨਾ ਕਰੋ ਸਰਾਰ ਕਾੜੇ ਵਿਕਲ ਸਕੂਲ ਤੋਂ ਆ ਕੇ ਬਾਹਰ ਕਰਦੇ ਆ। ਤੁਸੀਂ ਮੈਂਬਰਾਂ ਨੂੰ ਬੇ ਹਿਸਾਬੇ ਆਪਣੇ ਨਾਮ ਰੱਖੜਾ ਸਕਦੇ। ਬਾਦ ਨੂੰ ਕੋ ਟੋਪ ਆ ਰਹੇ ਨਹੀਂ ਕਿ ਸਾਨੂੰ ਗਿਆ 4 ਸਾਲ ਹੋ ਗਏ ਕੋਈ 2 ਸਾਲ ਹੋ ਗਏ ਜਿਨਾ ਮਸੀ ਮੂੰਹ ਨਹੀਂ ਲਾਇਆ ਆਪਣੇ ਤੇ ਕੂਤਾ ਕਰਕੇ ਉਹ ਜੀ ਸਾਡੇ ਕੋ ਲਾ ਕੇ ਮੰਨ ਲੈ ਜੋ ਪ੍ਰੋਟ ਮੈਂਬਰ ਹੈਗਾ ਉਹ ਤੁਹਾਡੇ ਉੱpon ਆਂਦੇ ਕਿ ਤੁਸੀਂ ਜੱਫੀ ਪਾ ਕੇ ਲੈਂਦੇ ਬਿਸਤੋਂ ਨਹੀਂ ਦੇਣਾ ਅਸੀਂ ਚੋਰੀ স্বীকার ਕਰ ਸਕਾਂਗੇ ਕੋਈ ਗੱਲ ਕਰੀਏ ਇਹਨਾਂ ਦੀ ਤੁਸੀਂ ਮੈਂ ਇਹ ਦੱਸੋ ਸਤਿ ਸ਼੍ਰੀ ਅਕਾਲ ਜੀ ਉਪਲ ਸਾਹਿਬ ਮਹਾਰਾਜਾਂ ਸੱਚਿਆ ਗੁਰੂ ਗ੍ਰੰਥ ਸਾਹਿਬੀਆਂ ਸੰਚਿਆ ਇਹਨਾਂ ਦੇ ਗਏ ਉਸ ਤੋਂ ਇਲਾਵਾ ਇਹਨਾਂ ਨੇ ਗੁਰਤੇਗ ਬਹਾਦਰ ਸਾਹਿਬ ਦੀ 357 ਸਾਢੇ 357 ਮਨਾ ਲਾ ਕੇ ਕੋਹੋਂ ਨੇ ਕਰ ਕੀ ਰਿਹਾ ਕੀ ਰੱਖਿਆ ਦੱਸੋ ਸਿਰਪੋਖ ਮੋਗ ਜਾਤ ਨੂੰ ਇਨਾਮ ਨਕਰਨ ਇਹ ਤਾਂ ਪੁੱਛੋ ਪ੍ਰਯਾਨ ਦੇਣ ਦਾ ਤੱਕ ਲੋ ਇਤਿਹਾਸ ਕੀ ਕਹਿੰਦਾ ਇਤਿਹਾਸ ਕੀ ਕਹਿੰਦਾ ਉਹਨਿਗਤਨਾ ਹਰਦਾਸ ਜੀ ਦੀ ਜਨਮ ਇਹ ਸਵਾਰੀਆਂ ਚੋਰੀਆਂ ਚਕਾਰੀਆਂ ਦਾ ਕਸੂਰਵਾਦ ਤੇ ਅਗਰ ਹਰਮੀਤ ਸਿੰਘ ਕਾਤ ਜਗਮਨਜੀਤ ਸਿੰਘ ਨੇ ਕਿਹਾ ਵੀ ਇਹ ਤੇ ਬੜਾ ਮਾਲ ਦਾ ਸਾਮੀ ਹੈ ਇਹ ਕਹਦੇ ਨੇ ਵੀ ਬਿਸ਼ੱਕ ਸੁਖਤ ਸਰਕਾਰ ਨਾਲ ਮਿਲ ਕੇ ਅਕਾਤ ਕਰਨ ਬਣਾਉਣ ਦੀ ਕੋਸ਼ਿਸ਼ ਕੀਤੀ ਵਿੱਚੋਂ ਸੋਨਾ ਨਾ ਤਾਂ ਪਰ ਚਲੋ ਸਾਰੇ ਸਕੂਲਾਂ ਨੂੰ ਮੈਲਗਟ ਕਰਕੇ ਇੱਕ ਬੜਾ ਕੀ ਦੇ ਠਾ ਕਮੇਟੀ ਦੀ ਸਾਰੀਆਂ ਪਰਤੀਆਂ ਕਰੇਗਾ ਸਾਰੇ ਬੱਚੇ ਉਸ ਤੋਂ ਬਾਅਦ ਸਕੂਲਾਂ ਨੇ ਮੂੰਹ ਕੇ ਪਿੱਛੇ ਵੀ ਦੇ ਦਿੱਤਾ ਮੂੰਹ ਕੇ ਪਿੱਛੇ ਨਹੀਂ ਦੇਤਾ ਕਟੇ ਹੀ ਕਟੇ ਰੋਜ਼ ਟੀਚਰ ਰੱਖੇ ਜਾ ਰਹੇ ਨੇ ਪੈਸੇ ਖਾ ਕੇ ਟੀਚਰ ਰੱਖੇ ਜਾ ਰਹੇ ਨੇ ਪਾਪ ਉਹਨਾਂ ਟੀਚਰਾਂ ਕੋਲ ਕੰਮ ਕੀ ਹੋ ਪਤਾ ਹੀ ਨਹੀਂ 22050 ਸਾਡੇ ਕੋਲ ਪੰਡਾ ਸੀ 12000 ਰਹਿ ਗਿਆ 14000 ਰਹਿ ਗਿਆ ਤੇ ਸਕੂਲ ਕਿਥੋਂ ਚੱਲਣ ਤੁਸੀਂ ਕਿਸੇ ਅੱਛੇ ਸਕੂਲ ਦੀ ਟੀਚਰਸ ਨੂੰ ਲਾਈਬ੍ਰੇਰੀ ਨੂੰ ਜਾ ਕੇ ਇਹਨਾਂ ਤੇ ਲਾਈਬ੍ਰੇਰੀ ਦਿਖਾਦੇ ਸਕੂਲ ਦਿਖਾਦੇ ਉਹ ਕਹਿੰ ਗਏ ਅਸੀਂ ਮੁਫਤ ਵੀ ਕੰਮ ਕਰਨਾ ਸਿੱਖਿਆ। ਮੁਗੜੀ ਚਾਲ ਮਨਿੰਗ ਲੈ ਕੇ ਆ ਸਕੂਲ ਕਿਹੜਾ ਸਕੂਲ ਹੈ ਕਰਾ ਜਿੱਤੇ 20-20 ਸਾਲ ਪੁਰਾਣੀਆਂ ਕਿਤਾਬਾਂ ਪਈਆਂ ਨੇ ਨੋ ਨੀ ਕਿਤਾਬ ਵੀ ਕੋਈ ਨਹੀਂ। ਮੇਰੀ ਗੁਜਾਰਸ਼ ਹੈ ਕਿ ਜੇ ਇਹਦੇ ਦਮ ਹੈ

ਜਰ ਉਸਨੇ ਗਾ ਤਾਂ ਮੈਂ ਐਕਸੈਪਟ ਕਰਦਾ ਗੱਲ ਖਤਮ ਹੋ ਗਈ। ਇਹੋ ਕਾਤੇ ਵੀ ਨਾਲ ਬਟਾ ਲਈ ਜਿਹੜਾ ਕਿ ਆਏ ਉੱਤੇ। ਮੇਰੇ ਕੁਝ ਆ ਰਹੇ ਛੇ ਆ ਗਏ। ਪਾਵੇਂ ਅੱਜ ਬਹੁਤ ਬਹੁਤ ਖਰਾਬ ਹੈ ਹਿੰਦੁਸਤਾਨ ਦਾ। ਕਨੂਆ ਰੈਟ ਵਾਟਰ ਰੈਟ ਕੁatschਾ। ਪਰ ਮੈਂ ਕਹਾਂਗਾ ਸੈਂਟਰਲ ਸਰਕਾਰ ਨੂੰ ਇਹ ਜੇ ਬੇਇਮਾਨਾ ਤੇ ਹੱਥ ਰੱਖਣਾ ਬੰਦ ਕਰ ਦੇ। ਔਰ ਸਰਕਾਰ ਨੂੰ ਕਹਾਂਗਾ ਕਿ ਸੇ ਸਕੂਲ ਦਿੱਲੀ ਕਮੇਟੀ ਦੇ ਸਕੂਲ ਗੁਰਦੁਆਰੇ ਉਹਨਾਂ ਦੇ ਜਦਾਦਾਂ ਨਿਲਾਮ ਕਰਨ ਦੀ ਜਰੂਰਤ ਰਹੀ ਹੈ ਔਰ ਅਗਰ ਨਿਲਾਮ ਹੋਣ ਤੇ ਇਹਨਾਂ ਦੀਆਂ ਕੋਠੀਆਂ ਇਹਨਾਂ ਦੇ ਜਦਾਦਾਂ ਦੇ ਨਾਮ ਹੋਣਗੀਆਂ ਜਿਹੜੇ ਪੈਸੇ ਇਕੱਠਾ ਇਕੱਠੇ ਆਉਣਗੇ ਉਹ ਦੇਾਂਗੇ ਜੇ ਫਿਰ ਕੁਝ ਬਚ ਗਏ

ਫੈਕਟਸ ਦੇ ਹਿਸਾਬ ਨਾਲ ਕਿਦੋਂ ਪਤਾ ਲੱਗੇ ਕਿ ਇਹ ਮਾਮਲਾ ਸ਼ੁਰੂ ਕਿਦੋਂ ਆਇਆ